ਅੰਮ੍ਰਿਤਸਰ ਦੇ ਇਲਾਕਾ ਮਜੀਠਾ ਰੋਡ ਵਿਖੇ ਮੱਖਣ ਹੋਟਲ ਦੇ ਓਨਰ ਸਰਦਾਰ ਮਲਕੀਤ ਸਿੰਘ ਜੀ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਗੁਰਪੁਰਬ ਦੇ ਮੌਕੇ ਤੇ ਲੰਗਰ ਦੀ ਸੇਵਾ ਬੜੀ ਸ਼ਰਧਾ ਭਾਵਨਾ ਦੇ ਨਾਲ ਨਿਭਾਈ ਗਈ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਸਾਬਕਾ ਡਿਪਟੀ ਮੇਅਰ ਸ਼੍ਰੀ ਓਮ ਪ੍ਰਕਾਸ਼ ਸੋਨੀ ਜੀ, ਕੌਂਸਲਰ ਵਿਕਾਸ ਸੋਨੀ ਜੀ ਨੇ ਲੰਗਰ ਦੀ ਸੇਵਾ ਨਿਭਾਈ ਅਤੇ ਸਾਰੇ ਦੇਸ਼ ਵਾਸੀਆਂ ਨੂੰ ਪ੍ਰਕਾਸ਼ ਗੁਰਪੁਰਬ ਦੀ ਵਧਾਈ ਦਿੱਤੀ। ਇਸ ਮੌਕੇ ਤੇ ਸਮੂਹ ਸੇਵਾਦਾਰ ਹਾਜ਼ਰ ਸਨ। ਅੰਮ੍ਰਿਤਸਰ ਦਰਪਣ ਟੀਵੀ ਤੋਂ ਮਧੂ ਰਾਜਪੂਤ ਦੀ ਵਿਸ਼ੇਸ਼ ਰਿਪੋਰਟ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਸੋਨੀ ਸਾਹਿਬ ਦਾ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਵਾਂ ਕਿ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਲੰਗਰ ਦੇ ਦਿਨ ਦਿਹਾੜੇ ਦੇ ਮਹਾਰਾਜ ਸੋਨੀ ਸਾਹਿਬ ਆਪ ਆਏ ਨੇ, ਮਤਲਬ ਸਾਨੂੰ ਬਹੁਤ ਸਾਡਾ ਮਾਣ ਵਧਿਆ। ਬਾਕੀ ਲੰਗਰ ਹਰ ਸਾਲ ਇੱਥੇ ਚੱਲਦਾ ਵਾ ਤੇ ਅਸੀਂ ਅਰਦਾਸ ਕਰਦੇ ਹਾਂ ਮਹਾਰਾਜ ਦੇ ਅੱਗੇ ਵੀ ਇਸੇ ਤਰ੍ਹਾਂ ਹੀ ਹਰ ਵਾਰੀ ਸਰਬੱਤ ਦੇ ਭਲੇ ਨਾਲ ਇਹ ਚੱਲਦਾ ਰਵੇ ਤੇ ਆਂਢ ਗੁਆਂਢ ਦੇ ਸਹਿਯੋਗ ਨਾਲ, ਸਾਧ ਸੰਗਤ ਦੀ ਸੰਗਤ ਦੇ ਸਹਿਯੋਗ ਨਾਲ ਹਰ ਵਾਰੀ ਅੱਗੇ ਵੀ ਚੱਲਿਆ ਤੇ ਅਗਾਂਹ ਵੀ ਚੱਲਦਾ ਰਵੇ। ਬਸ ਇਤਨਾ ਹੀ ਮੈਂ ਕਹਿਣਾ ਚਾਹੁੰਦਾ। ਬਾਕੀ ਸੋਨੀ ਸਾਹਿਬ ਨੂੰ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਇਹਨਾਂ ਨੇ ਆ ਕੇ ਇੱਥੇ ਮਤਲਬ ਕਿ ਸੇਵਾ ਕੀਤੀ ਹੈ। ਨੌਜਵਾਨ ਪੀੜ੍ਹੀ ਨੂੰ ਤਾਂ ਮੈਂ ਇਹੋ ਕਹਾਂਗਾ ਵੀ ਬਾਣੀ ਨਾਲ ਜੁੜੋ, ਬਾਣੀ ਨਾਲ ਜੁੜ ਕੇ ਤੇ ਨਸ਼ਿਆਂ ਨੂੰ ਤਿਆਗੋ ਤੇ ਆਪਣੇ ਕਾਰੋਬਾਰਾਂ ਦੇ ਵਿੱਚ ਮਤਲਬ ਕਿ ਧਿਆਨ ਦੇਵੋ ਤੇ ਵਾਹਿਗੁਰੂ ਦੇ ਲੜ ਲੱਗੋ। ਤੇ ਇਹੋ ਜਿਹੇ ਜਿਹੜੇ ਦਿਨ ਹੁੰਦੇ ਆ ਗੁਰੂ ਗੋਬਿੰਦ, ਜਿੱਦਾਂ ਕੋਈ ਵੀ ਗੁਰਪੁਰਬ ਆਉਂਦਾ ਵਾ, ਉਹਨੂੰ ਵੱਧ ਚੜ੍ਹ ਕੇ ਮਨਾਓ। ਵਾਹਿਗੁਰੂ।
ਅੱਜ ਮੈਂ ਸਮਝਦਾ ਬੜਾ ਹੀ ਪਵਿੱਤਰ ਦਿਨ ਹੈ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਤੇ ਅੱਜ ਮੱਖਣ ਏਜੰਸੀ ਵੱਲੋਂ ਇੱਥੇ ਬੜਾ ਖੁੱਲ੍ਹਾ ਲੰਗਰ ਜਿਹੜਾ ਉਹ ਲਾਇਆ ਗਿਆ ਹੈ। ਸੋ ਸਾਰੀਆਂ ਸੰਗਤਾਂ ਨੂੰ ਮੈਂ ਮੁਬਾਰਕਬਾਦ ਦਿੰਦਾ। ਸੋ ਇਹ ਪਰਿਵਾਰ ਜਿਹੜਾ ਮੇਰਾ ਪੁਰਾਣਾ ਇਹਨਾਂ ਨਾਲ ਰਿਲੇਸ਼ਨ ਹੈ। ਸੋ ਬੜਾ ਚੰਗਾ ਪਰਿਵਾਰ ਆ। ਕੋਈ ਵੀ ਧਾਰਮਿਕ ਫੰਕਸ਼ਨ ਹੁੰਦਾ ਹੈ, ਇਹ ਬੜੀ ਸ਼ਰਧਾ ਤੇ ਖੁਸ਼ੀਆਂ ਨਾਲ ਇੱਥੇ ਮਨਾਉਂਦੇ ਨੇ, ਹਮੇਸ਼ਾ ਲੰਗਰ ਲਾਉਂਦੇ ਨੇ। ਸੋ ਅੱਜ ਮੈਂ ਵੀ ਹਾਜ਼ਰ ਹੋਇਆ। ਸੋ ਪ੍ਰਮਾਤਮਾ ਕਰੇ ਇਹ ਇਸ ਤਰ੍ਹਾਂ ਹੀ ਸੇਵਾ ਕਰਦੇ ਰਹਿਣ। ਸੋ ਇਹ ਸਾਡੀ ਅਰਦਾਸ ਆ। ਸੋ ਬਹੁਤ ਬਹੁਤ ਮੁਬਾਰਕਬਾਦ ਅੱਜ ਦੇ ਸ਼ੁਭ ਦਿਹਾੜੇ ਦੀ। ਵੇਖੋ, ਮੈਂ ਤੇ ਮੁਬਾਰਕਬਾਦ ਦਿੰਦਾ। ਕੱਲ੍ਹ ਅਸੀਂ ਛੇ ਫੰਕਸ਼ਨ ਜਿਹੜੇ ਨੇ ਗੁਰਦੁਆਰਾ ਸਾਹਿਬ 'ਚ ਜਾ ਕੇ ਅਸੀਂ ਕੀਤੇ ਨੇ। ਸੋ ਜਗ੍ਹਾ ਜਗ੍ਹਾ ਗਏ ਆ, ਲੋਕਾਂ 'ਚ ਬੜੀ ਸ਼ਰਧਾ ਭਾਵਨਾ ਹੈ ਸਾਡੇ ਗੁਰੂਆਂ ਪ੍ਰਤੀ। ਸਾਡੇ ਗੁਰੂਆਂ ਦੀ ਇੰਨੀ ਕੌਮ ਨੂੰ ਦੇਣ ਆ। ਖਾਸ ਕਰਕੇ ਜੇ ਇਤਿਹਾਸ ਵੇਖੀਏ, ਜੇ ਅਸੀਂ ਕੁਰਬਾਨੀਆਂ ਵੇਖੀਏ, ਸਭ ਤੋਂ ਜ਼ਿਆਦਾ ਕੁਰਬਾਨੀਆਂ ਸਾਡੇ ਗੁਰੂਆਂ ਦੀਆਂ, ਖਾਸ ਕਰਕੇ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ, ਉਹਨਾਂ ਦਾ ਬਲੀਦਾਨ ਵੇਖੋ, ਉਹਨਾਂ ਦੀ ਕੁਰਬਾਨੀ ਵੇਖੋ ਕੌਮ ਦੀ ਖਾਤਰ। ਜਿਸ ਵੇਲੇ ਔਰੰਗਜ਼ੇਬ ਵੱਲੋਂ, ਮੁਗਲਾਂ ਵੱਲੋਂ ਇੰਨਾ ਅਤਿਆਚਾਰ ਕੀਤਾ ਜਾ ਰਿਹਾ ਸੀਗਾ, ਕਸ਼ਮੀਰੀ ਪੰਡਤਾਂ ਨੂੰ ਉਸ ਵੇਲੇ ਜਬਰੀ ਮੁਸਲਮਾਨ ਬਣਾਇਆ ਜਾ ਰਿਹਾ ਸੀ, ਉਸ ਵੇਲੇ ਉਹਨਾਂ ਨੇ ਦਿੱਲੀ ਜਾ ਕੇ ਆਪਣਾ ਸੀਸ ਦਿੱਤਾ। ਸੋ ਬੜੀ ਵੱਡੀ ਕੁਰਬਾਨੀ ਸੀ। ਗੁਰੂ ਗੋਬਿੰਦ ਸਿੰਘ ਜੀ ਛੋਟੀ ਉਮਰ ਦੇ ਸੀ। ਸੋ ਮੈਂ ਸਮਝਦਾ ਸਰਬੱਤ ਦਾਨੀ ਇਸੇ ਲਈ ਕਿਹਾ ਜਾਂਦਾ ਸੀ ਉਹਨਾਂ ਨੂੰ, ਸਾਰਾ ਪਰਿਵਾਰ ਹੀ ਵਾਰਤਾ। ਸੋ ਮੈਂ ਸਮਝਦਾ ਸਾਨੂੰ ਆਪਣੇ ਗੁਰੂਆਂ ਦੀਆਂ ਕੁਰਬਾਨੀਆਂ ਨੂੰ ਭੁੱਲਣਾ ਨਹੀਂ ਚਾਹੀਦਾ, ਜੋ ਉਹਨਾਂ ਸਾਡੇ ਲਈ ਕੀਤਾ। ਸੋ ਇਸ ਗੱਲ ਦੀ ਖੁਸ਼ੀ ਹੈ ਕਿ ਅੱਜ ਸਾਰਾ ਹਿੰਦੁਸਤਾਨ ਹੀ ਨਹੀਂ, ਸਾਰਾ ਵਰਲਡ ਹੀ ਉਹਨਾਂ ਦੀ ਕੁਰਬਾਨੀ ਨੂੰ ਭੁੱਲਿਆ ਨਹੀਂ। ਉਹਨਾਂ ਦੀ ਯਾਦ 'ਚ ਹਮੇਸ਼ਾ ਲੰਗਰ ਵੀ ਲੱਗਦੇ ਨੇ, ਲੋਕ ਹੋਰ ਵੀ ਹਰ ਤਰ੍ਹਾਂ ਦੀਆਂ ਸੇਵਾ ਜਿਹੜੀਆਂ ਕਰਦੇ ਨੇ। ਸੋ ਸਾਨੂੰ ਆਪਣੇ ਗੁਰੂਆਂ ਦੇ ਇਸ ਤਰ੍ਹਾਂ ਹੀ ਫੰਕਸ਼ਨ ਮਨਾਉਣੇ ਚਾਹੀਦੇ ਨੇ, ਸਾਰਿਆਂ ਨੂੰ ਆਪਸੀ ਭਾਈਚਾਰੇ ਪ੍ਰੇਮ ਨਾਲ ਰਲ ਮਿਲ ਕੇ। ਸੋ ਇਸ ਤਰ੍ਹਾਂ ਹੀ ਆਪਸੀ ਭਾਈਚਾਰੇ ਪ੍ਰੇਮ ਨਾਲ ਅਸੀਂ ਸਾਰੇ ਹੀ ਆਪਣੇ ਧਾਰਮਿਕ ਫੰਕਸ਼ਨ ਮਨਾਉਂਦੇ ਹਾਂ। ਸੋ ਅੱਜ ਮੈਂ ਹਾਜ਼ਰ ਹੋਇਆ ਲੰਗਰ ਤੇ। ਸੋ ਮੈਂ ਇਸ ਪਰਿਵਾਰ ਦਾ ਵੀ ਧੰਨਵਾਦ ਕਰਨਾ, ਸਾਰੀਆਂ ਸੰਗਤਾਂ ਨੂੰ ਮੁਬਾਰਕਬਾਦ ਵੀ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।